ਦੀ ਸੜਕ ਪਾਰ ਕਰ ਰਿਹਾ ਸੀ ਤੇ ਇਹਨੂੰ ਜਦੋਂ ਰੋਕਿਆ ਤੇ ਇਹ ਸਾਨੂੰ ਕਹਿੰਦਾ ਮੈਂ ਕਿਹੜਾ ਕੋਈ ਗਲਤ ਕੰਮ ਕਰਨ ਡਿਆ। ਤੇ ਆ ਇਹਦੇ ਨਾਲ ਬੀਬੀ ਜਿਹੜੀ ਹੈ ਦਵਾਈ ਹਸਪੀਟਲੋਂ ਲੈ ਕੇ ਆਏ ਨੇ। ਦਵਾਈ ਲਿਆਉਣ ਤੋਂ ਥੋੜਾ ਤੁਹਾਨੂੰ ਰੋਕ ਰਹੇ ਆ। ਸਾਨੂੰ ਵੀ ਪਤਾ ਹੈ ਵੀ ਜਿਹੜੇ ਇਧਰੋਂ ਆਉਂਦੇ ਆ, ਸਾਰੇ ਹਸਪੀਟਲ ਵੱਲੋਂ ਹੀ ਆਉਂਦੇ ਆ, ਠੀਕ ਹੈ ਨੀ? ਪਰ ਤੁਸੀਂ ਇੰਨੀ ਛੇਤੀ ਕਿਉਂ, ਤੁਹਾਨੂੰ ਕਾਹਲੀ ਹੈ? 150 ਮੀਟਰ ਦੇ ਉੱਤੇ ਅੱਗੇ, ਇਧਰ ਨੂੰ ਦਿਖਾਈ, ਆਹ ਪੁਲ ਜਿਹੜਾ 150 ਮੀਟਰ ਦੇ ਉੱਤੇ ਹੈ, ਜਿਹੜਾ ਜੀਨ ਵਾਲ ਬੱਬਰੀ ਦਾ, ਉੱਥੋਂ ਅੰਡਰ ਬ੍ਰਿਜ ਦੇ ਪਾਰ ਕਰਕੇ ਤੇ ਆਪਣੇ ਹੱਥ ਹੋ ਜਾਈਦਾ। ਉਹ ਕੰਮ ਨਹੀਂ ਇਹ ਕਰਦੇ ਤੇ ਇਹਨੂੰ ਸ਼ਾਰਟਕਟ ਰਸਤਾ ਅਪਣਾਉਂਦੇ ਆ। ਆਹ ਵੇਖ, ਇਹ ਵੀ ਸਵਾਰੀਆਂ ਜਿਹੜੀਆਂ ਨੇ, ਆਹ ਵੀ ਨੇ, ਇਹ ਵੀ ਭਾ ਹੁਣ ਆਇਆ ਆ, ਇਹ ਹੋਰ, ਉਹ ਹੋਰ ਆ ਗਏ ਨੇ, ਆਹ ਵੇਖ, ਇਹ ਹੋਰ ਆ ਗਏ ਨੇ। ਇਹਨਾਂ ਨੂੰ ਬੜੀ ਵਾਰੀ ਅਪੀਲ ਕੀਤੀ ਆ, ਹੱਥ ਵੀ ਜੋੜੇ ਆ ਵੀ ਹਟ ਜਾਓ ਇਹ ਕੰਮ ਤੋਂ, ਹਟ ਜਾਓ। ਇੱਧਰ ਆਓ ਇੱਕ ਮਿੰਟ, ਉਰੇ ਆਓ। ਗੱਲ
ਕਢਾ।
ਇਹ ਛੋਟਾ ਜਿਹਾ ਬੱਚਾ ਤੁਹਾਡੇ ਕੋਲ ਹਸਪੀਟਲ ਤੋਂ ਆਏ ਹੋ, ਤੇ ਜੇ ਤੁਸੀਂ ਸਿੱਧਾ ਜਾ ਕੇ ਤੇ ਉਧਰੋਂ ਦੀ ਕ੍ਰਾਸ ਕਰਕੇ ਉਹਦੇ ਥੱਲੋਂ ਦੀ, ਪੁਲ ਦੇ ਥੱਲੋਂ ਦੀ ਤੇ ਆਪਣੇ ਹੱਥ ਹੋ ਜਾਓ, ਤੇ ਫਿਰ ਤੁਹਾਨੂੰ ਕੀ ਨੁਕਸਾਨ ਹੈਗਾ ਕੋਈ? ਹੈਂ? ਹੁਣ ਸੌਰੀ ਦਾ ਕੋਈ ਫਾਇਦਾ ਹੈਗਾ? ਜੇ ਹੁਣ ਤੁਹਾਡਾ ਚਲਾਨ ਕਰੀਏ, ਫਿਰ ਤੁਸਾਂ ਕਹਿਣਾ ਵੀ ਸਾਡੇ ਕੋਲ ਤੇ ਦਵਾਈ ਜੋਗੇ ਪੈਸੇ ਨਹੀਂ, ਅਸੀਂ ਚਲਾਨ ਦੇ ਕਿੱਥੋਂ ਦੇਈਏ? ਇਹੋ ਗੱਲ ਕਹਿਣੀ ਹੈ ਨਾ? ਕਰੋ ਸੌਰੀ ਫਿਰ। ਚਲੋ ਵਾਪਸ। ਤੂੰ ਵੀ ਚੱਲ ਓਏ, ਚੱਲ ਵਾਪਸ। ਇੱਕ ਵਾਰੀ ਤੇ ਜਾਣ ਦਿੰਦੇ ਆ ਬੀਬੀ, ਅਸੀਂ ਰੋਜ਼ ਹੀ ਕਰਦੇ ਆ। ਅਸੀਂ ਰੋਜ਼ ਹੀ, ਮਤਲਬ ਕਿ ਜਿਹੜਾ ਇੱਕ ਵਾਰੀ ਇੱਕ ਵਾਰੀ ਕਹਿ ਕੇ ਤੇ ਰੋਜ਼ ਹੀ ਅਸੀਂ ਬਗੈਰ ਕੋਈ ਚਲਾਨ ਕੱਟਿਓ ਇਹਨਾਂ ਨੂੰ ਵਾਪਸ ਭੇਜੀਦਾ, ਪਰ ਲੇਕਿਨ ਇਹ ਫੇਰ ਨਹੀਂ ਹਟਦੇ। ਚਲੋ ਫਿਰ, ਚਲੋ ਤੁਸੀਂ ਵੀ। ਚਲੋ।